ਹਾਂਜੀ, ਆਹ ਕਬੂਤਰ ਜਿਹੜੇ ਟੂਰਨਾਮੈਂਟ ਜਿੰਨਾ ਵਿਨ ਕੀਤਾ, ਮੋਟਰਸਾਈਕਲ ਵਿਨ ਕੀਤਾ ਸੀ। ਆਹ ਜੇ ਸੈਟਅਪ ਇਹਦਾ, ਇੱਥੇ ਇਹਨੇ ਆਪਣੀ ਸਾਰੀ ਕਬੂਤਰਬਾਜੀ ਕਰਨੀ ਹੁੰਦੀ ਆ।
ਛੱਤ ਵੀ ਵਿਖਾਓ, ਕਈਆਂ ਨੂੰ ਪਤਾ ਹੋਵੇ ਨਾ।
ਆਹ ਵਿਊ ਆ ਜੀ। ਠੀਕ ਹੈ ਜੀ। ਆਸੇ ਵੀਰ ਤੁਹਾਨੂੰ ਹੁਣ ਕਬੂਤਰਾਂ ਦਾ ਸ਼ੌਂਕ ਕਰਾਉਣ ਲੱਗਾ ਆ ਤੇ ਤੁਹਾਨੂੰ ਦਿਖਾਉਂਦੇ ਆ ਕਬੂਤਰ ਉੱਡੇ ਕਬੂਤਰ, ਤੇ ਸ਼ੌਂਕ ਕਰੋ ਕਬੂਤਰਾਂ ਦਾ।
ਪ੍ਰਭ ਪਾਸੇ ਦਾ
ਤੇ ਸ਼ਾਮ ਸ਼ਾਮ ਤੱਕ ਕਬੂਤਰ ਜਿਹੜੇ ਬੈਠੇ ਆ, ਮੈਂ ਉਹਨਾਂ ਨੂੰ ਸਾਈਡ ਤੇ। ਇਹ ਜੀ ਕਬੂਤਰ ਦੱਸਣਾ ਪਰ ਭਾਈ ਦੀ ਕਬੂਤਰ ਦਾ।
ਭਾਜੀ ਇਹ ਆਪਣਾ ਘਰ ਦਾ ਹੀ ਆ ਪੱਠਾ, ਅਤੇ ਇਹਦੀ ਮਤਲਬ ਕਿ ਉੱਦਾਂ ਪ੍ਰਵਾਜ਼ ਹੈਗੀ ਤਿੰਨ ਚਾਰ, ਮਤਲਬ ਕਿ ਤਿੰਨ ਚਾਰ ਤੋਂ ਪਾਰ ਹੀ ਬਹਿੰਦਾ ਇਹ ਹਰ ਡਾਰੇ।
ਅੱਛਾ ਜੀ, ਠੀਕ ਹੈ ਜੀ।
ਅਤੇ ਜਿੱਦਣ ਇਹ ਆਪਣੀ ਛਿਲੜੀ ਸੀ ਨਾ, ਉੱਦਣ ਮਤਲਬ ਕਿ ਪਤਾ ਨਹੀਂ ਕੀ ਮਸਲਾ ਬਣਿਆ ਵੀ ਇਹ ਥੋੜ੍ਹੀ ਨਾ ਆਪਣਾ ਖਰਾਬ ਹੋ ਗਿਆ ਕਬੂਤਰ ਸ਼ਨੀਵਾਰ ਵਾਲੇ ਦਿਨ।
ਹਾਂਜੀ ਹਾਂਜੀ, ਠੀਕ ਹੈ ਜੀ,
ਬਾਅਦ 'ਚ ਫਿਰ ਇਹਨੂੰ ਅਸੀਂ ਮੋਹਰ ਲਵਾਈ ਅਤੇ ਅਸੀਂ ਫਿਰ ਇਹਨੂੰ ਇੱਦਾਂ ਹੀ ਉਡਾ ਦਿੱਤਾ ਕਬੂਤਰ ਨੂੰ।
ਠੀਕ ਹੈ ਜੀ,
ਅਤੇ ਉਹਦੇ ਕਰਕੇ ਕਬੂਤਰ ਸਾਡਾ ਫਿਰ ਸਵੇਰੇ ਬਹਿ ਗਿਆ ਸੀ ਅੱਠ ਵੱਜ ਕੇ ਅਤੇ ਚੌਦਾਂ ਕੁ ਮਿੰਟ 'ਤੇ ਸ਼ਾਇਦ।
ਠੀਕ ਹੈ ਜੀ।
ਹਾਂਜੀ,
ਤੇ ਪਹਿਲਾਂ ਡਾਰਾਂ ਇਹਦੀਆਂ ਮਤਲਬ ਵਧੀਆ ਜਾ ਰਹੀਆਂ ਤੇ ਇਹ ਚਾਰ ਤਰੀਕ ਨੂੰ ਉੱਡਿਆ ਸੀ।
ਤਿੰਨ ਚਾਰ ਦੀ ਗੇਮ 'ਚ ਹੀ ਭਾਜੀ ਇਹ। ਚਾਰ ਤਰੀਕ ਨੂੰ ਭਾਜੀ ਲਾਸਟ 'ਤੇ ਹੀ ਬੈਠਾ ਦੋ ਵੱਜ ਕੇ ਅਠਾਰਾਂ ਮਿੰਟ 'ਤੇ, ਜਦੋਂ ਹਨੇਰ ਮੀਂਹ ਬੜਾ ਸੀ।
ਅੱਛਾ, ਨੇਰ ਮੀਂਹ ਦੇ ਵਿੱਚ ਅੱਜ ਇੱਧਰ ਬਹੁਤ ਜ਼ਿਆਦਾ ਬੱਦਲ ਬੁੱਦਲ ਸੀ।
ਹਾਂਜੀ ਹਾਂਜੀ।
ਠੀਕ ਹੈ। ਤੇ ਪਰ ਕੁੰਦਾ ਦਿਖਾਇਓ ਇਹਦਾ।
ਇਹ ਜੇ ਭਾਜੀ ਇਹਦਾ ਪਰ।
ਇੱਧਰਲੀ ਸਾਈਡ ਦਾ ਪਰ ਜੇ ਆ ਕਿ ਕਰੀਚੇ ਨੇ ਕਬੂਤਰ ਹੈ ਨਾ, ਕਰੀਚੇ ਝਾੜ ਕੇ ਆਏ ਨੇ।
ਹਾਂਜੀ, ਕਰੀਜ 'ਚ ਭਾਜੀ ਇਹ।
ਇੱਧਰ ਦਾ ਪੱਲਾ ਦਿਖਾ ਦਿਓ।
ਆਹ ਇੱਧਰ ਦਾ ਪੱਲਾ ਜਿਹਦਾ ਭਾਜੀ,
ਆਹ ਜੇ ਪੱਲਾ, ਦੋ ਪਰ ਰਹਿ ਗਏ, ਤਿੰਨ ਪਰ ਬਾਹਰ ਦੇ ਝਾੜਨ ਵਾਲੇ। ਠੀਕ ਹੈ ਜੀ। ਆਹ ਦੇਖੋ ਇਹਦਾ ਪਰ ਕੁੰਦਾ ਤੇ ਆਹ ਜੀ ਇਹਦੇ ਕਬੂਤਰ ਦੀਆਂ ਪਰਾਂ ਦੀਆਂ ਸ਼ੇਪਾਂ। ਠੀਕ ਹੈ ਜੀ।
ਸ਼ਾਇਦ ਮੋਹਰਾਂ ਵੀ ਇੱਕ ਅੱਧੀ ਹੋਵੇ। ਨਹੀਂ,
ਦੇਖੋ ਭਲਾ ਜੇ ਮੋਰ ਮਾਰ ਹੁੰਦੀ ਤੇ ਝੜ ਗਏ ਨਾ, ਵਾਹਵਾ ਟਾਈਮ ਹੋ ਗਿਆ।
ਝੜ ਗਈ ਮੋਹਰ ਮੇਰੇ ਹਿਸਾਬ ਨਾਲ। ਹਾਂਜੀ,
ਤੇ ਟੇਲ ਦਿਖਾ ਦਿਓ।
ਆਹ ਜੇ ਇਹਦੀ ਟੇਲ ਭਾਜੀ,
ਠੀਕ ਹੈ ਜੀ। ਪੰਜੇ ਦਿਖਾ ਦਿਓ।
ਹਜੇ ਇਹਦੇ ਪੰਜੇ ਭਾਜੀ।
ਆਹ ਜੇ ਪੰਜੇ। ਠੀਕ ਹੈ, ਦਿਖਾਇਓ ਜਰਾ ਇਹਦਾ। ਆਹ ਕਬੂਤਰ ਜੀ। ਠੀਕ ਹੈ ਜੀ।
ਇਹ ਟੈਡੀਆਂ 'ਚ ਬਣਿਆ ਭਾਜੀ ਕਬੂਤਰ,
ਤੇ ਇਹ ਸਾਰੀਆਂ ਬਲੱਡ ਲਾਈਨ ਘਰ ਦੀਆਂ।
ਘਰ ਦੀਆਂ। ਹਾਂਜੀ ਭਾਜੀ। ਇਹ
ਠੀਕ ਹੈ ਜੀ। ਇਹ ਘਰ ਦੇ ਆਪਣੇ ਇਹਦੇ ਬਣਾਏ ਹੋਏ ਪ੍ਰਭ ਵੀਰ ਦੇ ਕਬੂਤਰ ਨੇ। ਆਹ ਕਬੂਤਰ ਦੀ ਬਣਤਰ 'ਚ। ਠੀਕ ਹੈ ਜੀ। ਇਹਦਾ ਰੰਗ ਜੇ ਦਿਖਾਓ ਪ੍ਰਭ ਭਾਜੀ ਦੂਜਾ ਕਬੂਤਰ ਕੋਈ ਹੋਰ। ਲਓ ਜੀ, ਇਹ ਕਬੂਤਰ ਹੁਣ ਪ੍ਰਭ ਵੀਰ ਦੱਸਣ ਲੱਗਾ ਕਬੂਤਰ ਦੀ ਪ੍ਰਵਾਸ। ਤੇ ਇਹ ਕਿੰਨੇ ਵਜੇ ਬੈਠਾ ਹੈ ਕਬੂਤਰ ਇਹ?
ਇਹ ਭਾਜੀ ਦੂਸਰਾ ਦੂਸਰੇ ਨੰਬਰ 'ਤੇ ਬੈਠਾ ਕਬੂਤਰ ਇੱਕ ਵੱਜ ਕੇ ਬਾਈ ਮਿੰਟ 'ਤੇ।
ਠੀਕ ਹੈ, ਠੀਕ ਹੈ ਜੀ।
ਅਤੇ ਇਹ ਪਿਛਲੇ ਅੱਸੂ 'ਚ ਵੀ ਉੱਡਿਆ ਸੀ, ਫਿਰ ਜੇਠ ਵੀ ਉੱਡਿਆ ਮਤਲਬ ਕਿ, ਅਤੇ ਐਰਕੀ ਵਿਸਾਖ 'ਚ ਵੀ ਉੱਡਿਆ।
ਅੱਛਾ ਜੀ। ਓਕੇ ਓਕੇ,
ਹਾਂਜੀ, ਇਹ ਮਤਲਬ ਕਿ ਕੋਈ ਤਿੰਨ ਚਾਰ ਸੀਜ਼ਨ ਹੋ ਚੱਲਿਆ ਇਹਨੂੰ ਉੱਡਣ ਦਿਆ ਕਬੂਤਰ, ਇਹ ਵੀ ਘਰ ਦਾ ਬੱਚਾ ਜੀ।
ਠੀਕ ਹੈ ਜੀ।
ਹਾਂਜੀ, ਇਹਦਾ ਡਾਕੀਆ ਨਾਂ ਰੱਖਿਆ, ਸਾਰਿਆਂ ਨੂੰ ਪਤਾ ਇੱਧਰ ਕਬੂਤਰ ਦਾ ਹੁਣ ਇਹਦਾ।
ਹਾਂਜੀ ਹਾਂਜੀ, ਮੈਂ ਦੋ ਤਿੰਨ ਸੀ ਸਾਲ ਤੋਂ ਉੱਡਦਾ ਆ ਰਿਹਾ ਨਾ।
ਹਾਂਜੀ, ਇਹ ਦੋ ਤਿੰਨ ਸਾਲ ਹੋ ਚੱਲੇ ਇਹਨੂੰ ਕਬੂਤਰ ਨੂੰ ਉੱਡਣ ਹੀ ਦਿਆ ਹਰ ਵਾਰੀ।
ਹਾਂ, ਠੀਕ ਹੈ ਜੀ।
ਹਾਂਜੀ
ਤੇ ਇਹ ਇਹ ਜਿਹੜੇ ਤੁਸੀਂ ਦੋ ਟੂਰਨਾਮੈਂਟ ਖੇਡੇ ਸੀ ਨਾ, ਤੇ ਦੋ ਟੂਰਨਾਮੈਂਟ ਦੇ ਵਿੱਚ ਦੂਜੇ ਐਤਵਾਰ ਕਿੰਨੇ ਕਿੰਨੇ ਵਜੇ ਬੈਠਾ ਸੀ ਚਾਰ ਤਰੀਕ ਨੂੰ?
ਹਾਂਜੀ ਭਾਜੀ। ਇਹ ਭਾਜੀ ਉਦੋਂ ਬੈਠਾ ਸੀ ਦੋ ਵੱਜ ਕੇ ਤੇਰਾਂ ਮਿੰਟ 'ਤੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਦਿਖਾਇਓ ਜਰਾ ਇਹਦਾ ਪਰਲਾ।
ਆਹ ਜੇ ਭਾਜੀ ਇਹਦਾ ਪਰ।
ਆ ਜੇ ਫਰਕ ਹੁੰਦਾ। ਠੀਕ ਹੈ ਜੀ। ਤੇ ਸਾਰੇ ਇਹ ਪ੍ਰਭ ਨੇ ਘਰ ਦੇ ਹੀ ਬੱਚੇ ਕਢਾਉਂਦਾ ਤੇ ਘਰ ਦੇ ਹੀ ਉਡਾਉਂਦਾ ਆ, ਆਪਣੀ ਘਰ ਖੁਦ ਦੀ ਬਲੱਡ ਲਾਈਨ ਆ। ਤੇ ਦੂਜਾ ਪੱਲਾ ਦਿਖਾਇਓ। ਰਮਾਨ ਨਾਲ ਤੁਹਾਨੂੰ ਕਬੂਤਰਾਂ ਨੂੰ ਦਿਖਾਵਾਂਗੇ ਜਰਾ। ਇਹ ਜੇ ਇਹਦਾ ਪੱਲਾ, ਠੀਕ ਹੈ ਜੀ।
ਆਹ ਜੇ ਭਾਜੀ ਇਹਦੀ ਟੇਲ।
ਆਹ ਟੇਲ ਜੇ ਕਬੂਤਰ ਦੀ। ਠੀਕ ਹੈ ਜੀ। ਪੰਜੇ ਦਿਖਾ ਦਿਓ। ਇਹ ਪੰਜੇ, ਠੀਕ ਹੈ ਜੀ। ਤੇ ਇਹਦੀ ਬਣਤਰ ਦੀ ਦਿਖਾ ਦੇ ਜਰਾ। ਇਹ ਇਹਦਾ ਬਣਤਰ ਆ। ਦਾਣਾ ਦੂਣਾ ਖਾ ਲਿਆ ਕਬੂਤਰਾਂ ਨੇ। ਥੋੜ੍ਹਾ ਲੇਟ ਹੋ ਗਏ ਆ ਵੀਡੀਓ ਲਈ, ਤੇ ਇਸ ਕਰਕੇ ਤੁਹਾਨੂੰ ਇੱਦਾਂ ਕਬੂਤਰਾਂ ਦੀ ਬਾਅਦ 'ਚ ਖੜਤਾ ਖੁੜਤਾ ਦਿਖਾਵਾਂਗੇ। ਹਾਂਜੀ, ਇਹਦੇ ਬਾਰੇ ਦੱਸਣਾ ਕਬੂਤਰ ਬਾਰੇ।
ਇਹ ਭਾਜੀ ਗੋਲਡਨ ਕਬੂਤਰ ਜੀ।
ਠੀਕ ਹੈ ਜੀ।
ਇਹ ਵੀ ਮਤਲਬ ਕਿ ਤਕਰੀਬਨ ਦੋ ਤਿੰਨ ਸਾਲ ਚੱਲੇ ਵੀ ਉੱਡਣ ਹੀ ਦਿਆ ਜੀ।
ਠੀਕ ਹੈ ਜੀ।
ਇਹ ਜੇਠ ਵੀ ਉੱਡਿਆ ਜੀ, ਅੱਸੂ ਵੀ ਉੱਡਿਆ ਜੀ, ਤੇ ਫੇਰ ਗਾੜੀ ਹੁਣ ਆਪਣਾ ਜੇਠ ਇਹ ਵਿਸਾਖ ਉੱਡਿਆ ਹੁਣ, ਤੇ ਹੁਣ ਫੇਰ ਅੱਸੂ ਵਿੱਚ ਉਡਾਵਾਂਗੇ ਇਹਨੂੰ ਫੇਰ।
ਹਾਂਜੀ। ਠੀਕ ਹੈ ਜੀ। ਠੀਕ ਹੈ, ਮਤਲਬ ਚਾਰ ਕੁ ਸੀਜ਼ਨ ਮਤਲਬ ਕਿ ਇਹਨੇ ਟੂਰਨਾਮੈਂਟ ਖੇਡ ਲਏ, ਮਤਲਬ ਸੀਜ਼ਨ ਵੇਖ ਲਏ ਆ।
ਹਾਂਜੀ ਭਾਜੀ।
ਠੀਕ ਹੈ, ਠੀਕ ਹੈ ਜੀ। ਇਹ ਗੋਲਡਨ ਕਬੂਤਰ ਤੁਹਾਨੂੰ ਦਿਖਾਉਣ ਲੱਗੇ ਆ ਜੀ। ਇਹ ਜੇ ਗੋਲਡਨ ਕਬੂਤਰ ਜੀ, ਠੀਕ ਹੈ ਜੀ।
ਇਹ
ਇਹ ਦੇਖੋ ਜੀ, ਪਲਕਾਂ, ਅੱਖ ਤੇ ਇਹਦੀ ਚੁੰਝ, ਇਹ ਦੇਖੋ। ਠੀਕ ਹੈ ਜੀ। ਤੇ ਇਹ ਕਬੂਤਰ ਗੋਲਡਨ ਕਬੂਤਰ ਜੀ। ਤੇ ਡਾਰ ਕਿੰਨੇ ਵਜੇ ਤੱਕ ਗਈ ਇਹਦੀ?
ਇਹਦੀ ਭਾਜੀ ਦੋ ਢਾਈ, ਦੋ ਢਾਈ।
ਅੱਛਾ ਜੀ।
ਉੱਦਾਂ ਇਹ ਜਿੱਦਣ ਮੋਹਰਾਂ ਲੱਗੀਆਂ ਸੀ ਇਹਨੂੰ, ਮੈਂ ਕਿਹਾ ਜਦੋਂ ਮੋਟਰਸਾਈਕਲ ਵਾਲੀ ਸ਼ੀਲਡ ਸੀ ਉੱਦਣ ਭਾਜੀ ਬੈਠਾ ਸੀ ਤਿੰਨ ਵੱਜ ਕੇ ਪੱਚੀ ਮਿੰਟ 'ਤੇ।
ਹੂੰ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤਿੰਨ ਪੱਚੀ 'ਤੇ।
ਤਿੰਨ ਪੱਚੀ ਤੇ ਬੈਠਾ ਜੀ ਇਹ ਟੂਰਨਾਮੈਂਟ ਵਾਲੇ ਦਿਨ।
ਹਾਂਜੀ ਜੀ। ਹਾਂਜੀ।
ਠੀਕ, ਦਿਖਾਇਓ ਇਹਦਾ ਪੱਲਾ ਦਿਖਾਇਓ। ਤੇ ਇਹ ਵੀ ਘਰ ਦਾ?
ਨਹੀਂ ਨਹੀਂ, ਇਹ ਨਾ ਭਾਜੀ ਮੁੰਡਾ ਤੁਹਾਡੇ ਲਾਗੇ ਨਹੀਂ ਜਿਹੜਾ ਮੁੰਡਾ ਕਾਸ਼, ਤੁਹਾਡੇ ਲਾਗੇ ਮੁੰਡਾ ਕਾਸ਼ ਜਿਹੜਾ, ਇਹ ਭਾਜੀ ਉਹਨੇ ਰਾਤ ਫੜਿਆ ਸੀ ਕਿਤੋਂ।
ਅੱਛਾ ਅੱਛਾ ਜੀ। ਹਾਂਜੀ ਹਾਂਜੀ, ਕਾਸ਼।
ਇਹਦੇ ਪੈਰ 'ਚ ਬੱਚਾ ਜਿਹਾ ਸੀ, ਇਹਦੇ ਪੈਰ 'ਚ ਵਾਸ਼ਲੀ ਸਤੱਤਰ ਨੰਬਰ ਦੀ, ਤੇ ਉਹ ਮੈਨੂੰ ਦੇ ਗਿਆ, ਕਹਿੰਦਾ ਭਰਾ ਭਾ ਕਬੂਤਰ ਰੱਖ ਲਓ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਭਾਜੀ ਇਹ ਪੂਰਾ ਗੋਲਡਨ ਹੀ ਆ ਧੋਣ ਤੋਂ ਇਹਦਾ ਲਾਲ ਸੀ ਉਦੋਂ ਬੱਚਾ ਹੀ, ਬਾਅਦ 'ਚ ਜਦੋਂ ਸਾਫ਼ ਹੋਇਆ ਤੇ ਫਿਰ ਇਹਨੇ ਆਹ ਰੰਗ ਕੱਢਿਆ ਆਪਣਾ।
ਅੱਛਾ ਜੀ। ਠੀਕ ਹੈ, ਫਿਰ ਲਾਲ ਮੋਤੀਆਂ ਵਾਲਾ ਹੁਣ ਆਇਆ।
ਹਾਂਜੀ, ਇਹ ਸਲੇਟੀ ਟਾਈਪ ਜਿਹਾ ਜਿਹਾ ਕਬੂਤਰ ਬਣ ਗਿਆ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਆਕਾਸ਼ ਵੀਰ ਵੱਲੋਂ ਆਇਆ ਸੀ ਕਬੂਤਰ ਇਹ। ਉਹਨੇ ਰਾਤ ਉਹਦੇ ਘਰ ਬੈਠਾ ਸੀ ਤੇ ਉਹਨੇ ਫੜ ਕੇ ਦਿੱਤਾ ਹੈ। ਠੀਕ ਹੈ, ਪਰ ਖੁੰਦਾ ਜੀ। ਤੇ ਇੱਧਰ ਦਾ ਪੱਲਾ ਦਿਖਾਇਓ ਤੇ ਇੱਧਰ ਦੇ ਤੁਹਾਨੂੰ ਦਿਖਾਉਂਦੇ ਹਾਂ। ਠੀਕ ਆ ਜੀ ਇਹਦਾ। ਠੀਕ ਹੈ ਜੀ। ਪਰ ਵਿੱਚੋਂ ਇੱਕ ਅੱਧਾ ਝੜਿਆ ਇਹਦਾ। ਬਾਹਰ ਦੀਆਂ ਕੰਨੀਆਂ ਵੇਖਣ ਵਾਲੀਆਂ ਜਿਹਦੀਆਂ। ਆਹ ਦੇਖੋ ਜੀ, ਦਸਵੀਂ ਕਿੱਥੇ, ਨੌਵੀਂ ਤੇ ਅੱਠਵੀਂ ਕਿੱਥੇ ਜੇ। ਠੀਕ ਹੈ ਜੀ। ਦਿਖਾਇਓ ਇਹਦੀ ਟੇਲ।
ਹਾਂਜੀ।
ਆਹ ਟੇਲ ਜੇ ਤੇ ਪੰਜੇ ਦਿਖਾਇਓ। ਆਹ ਜੇ ਪੰਜੇ। ਠੀਕ ਹੈ ਜੀ। ਕਲਰ ਦਿਖਾਉਂਦਾ ਤੁਹਾਨੂੰ। ਇਹ ਜੇ ਦਾ ਕਲਰ। ਠੀਕ ਹੈ ਜੀ। ਇਹ ਗੋਲਡਨ ਕਬੂਤਰ, ਆਹ ਇਹਦਾ ਕਲਰ ਜੇ।
ਠੀਕ ਹੈ ਪ੍ਰਭ ਜੀ, ਦਿਖਾਓ ਦੂਸਰਾ। ਹਾਂਜੀ, ਇਹਦੇ ਬਾਰੇ ਦੱਸਣਾ ਜਰਾ।
ਭਾਜੀ ਇਹ ਕਬੂਤਰ ਘਰ ਦਾ ਹੀ ਹੈ ਵੀ।
ਅੱਛਾ ਜੀ।
ਇਹਦੇ ਮਾਂ ਪਿਓ ਆਪਣੇ ਜੰਮੂ ਕੋਈ ਆਪਣੇ ਸੱਜਣ ਹੀ ਆ, ਉਹਨਾਂ ਕੋਲ ਪਏ ਇਹਨਾਂ ਦੇ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਉਹਨਾਂ ਨੂੰ ਦਿੱਤੇ ਜੇ ਗਿਫਟ।
ਅੱਛਾ, ਮਾਂ ਪਿਓ ਉਹਨਾਂ ਨੂੰ ਦਿੱਤਾ ਤੇ ਬੱਚਾ ਤੁਹਾਡੇ ਕੋਲ ਤੁਸੀਂ ਉਡਾਇਆ, ਠੀਕ ਹੈ।
ਇਹ ਮੇਰੇ ਕੋਲ ਚੱਲਿਆ ਕੋਈ ਮਤਲਬ ਕਿ ਇਹਦੀ ਦੋ ਕੁ ਸਾਲ ਉਮਰ ਹੋਣੀ ਆ, ਕਿਉਂਕਿ ਸਟਾਰਟਿੰਗ ਤੋਂ ਉੱਡਦਾ ਆਉਣ ਡਿਆ ਇਹ।
ਅੱਛਾ ਜੀ।
ਇਹਦਾ ਵੀ ਤੀਸਰਾ ਚੌ ਚੌਥਾ ਸੀਜ਼ਨ ਮਤਲਬ ਚੌਥਾ ਮਤਲਬ ਕਿ ਕੱਪ ਆ ਇਹਦਾ।
ਠੀਕ ਹੈ। ਮੈਂ ਸਮਝ ਗਿਆ ਤੁਹਾਡੀ ਗੱਲ, ਜਿਵੇਂ ਮਤਲਬ ਜੇਠ ਵਿਸਾਖ ਹੋ ਗਿਆ, ਫਿਰ ਜੇਠ ਵਿਸਾਖ, ਉਹ ਜੇਠ ਅੱਸੂ, ਜੇਠ ਅੱਸੂ, ਦੋ ਮਤਲਬ ਅੱਸੂ ਖੇਡ ਲਏ, ਦੋ ਇਹਨੇ ਜੇਠ ਖੇਡ ਲਏ।
ਹਾਂਜੀ, ਜੇਠ ਅੱਸੂ। ਹਾਂਜੀ।
ਠੀਕ ਹੈ, ਦਿਖਾਇਓ ਇਹਦਾ ਅੱਖ ਕੁ ਅੱਖ ਵੇਖੀਏ, ਪਰ ਕੁੰਦਾ ਦੇਖਦੇ ਇਹਦਾ। ਤੇ ਇਹ ਵੀ ਦੱਸਣਾ ਇਹ ਕਿੰਨਾ ਚੋਂ ਬਣਾਇਆ ਹੋਇਆ ਆ।
ਇਹ ਭਾਜੀ ਸਿਆਲਕੋਟੀ ਜੇ, ਬਟੇਰੇ ਤੇ ਸਲਾਰਾ ਟੈਡੀ ਕਬੂਤਰ ਸੀ।
ਅੱਛਾ ਜੀ।
ਇਹ ਉਹਨਾਂ 'ਚ ਜੇ ਮਾਂ ਇਹਦੀ ਬਟੇਰੀ ਸੀ ਤੇ ਇਹ ਉਹਦੇ- ਉਹਨਾਂ 'ਚ ਬਣੇ ਜੇ ਸਿਆਲਕੋਟੀ 'ਚ।
ਠੀਕ ਹੈ। ਠੀਕ ਹੈ ਜੀ। ਲਓ ਜੀ, ਤੁਹਾਨੂੰ ਕਬੂਤਰ ਦੀ ਅੱਖ ਦਿਖਾਈ ਹੈ, ਹੁਣ ਇਹਦਾ ਪਰ ਦਿਖਾਉਂਦੇ ਆ। ਇਹ ਜੇ ਪਰ, ਠੀਕ ਹੈ ਜੀ। ਇੱਧਰ ਦਾ ਪਰ ਦਿਖਾਈ ਜਰਾ। ਇਹ ਇਹਦਾ ਇੱਧਰ ਦਾ ਪਰ ਜੇ। ਇਹਦੀਆਂ ਵੀ ਬਾਹਰ ਦੀਆਂ ਚੈੱਕ ਕਰਨ ਵਾਲੀਆਂ ਜੇ, ਸੇਮ ਜਿਹੜਾ ਪਹਿਲਾਂ ਕਬੂਤਰ ਗਿਆ, ਥੋੜ੍ਹਾ ਜਿਹਾ ਫਰਕ ਆ। ਠੀਕ ਹੈ ਜੀ। ਤੇ ਟੇਲ ਦਿਖਾਇਓ।
ਇਹ ਟੇਲ ਜੇ ਭਾਜੀ ਇਹਦੀ।
ਤੇ ਟੇਲ ਜੇ, ਪੰਜੇ ਦਿਖਾ ਦਿਓ। ਆ ਜੇ ਪੰਜੇ, ਠੀਕ ਹੈ ਜੀ। ਬੰਤਰ ਦਿਖਾਈਏ। ਤੇ ਇਹ ਕਿੰਨੇ ਵਜੇ ਤੱਕ ਕਬੂਤਰ ਉੱਡਿਆ ਸੀ ਇਹ?
ਇਹ ਭਾਜੀ ਡਾਰਾਂ ਦੇ ਵਿੱਚ ਮੈਂ ਇਹਨੂੰ ਸ਼ਾਮੀ ਛੇ ਤੋਂ ਪਾਰ ਬਹਾਇਆ ਜੀ।
ਡਾਰਾਂ 'ਚ ਛੇ ਤੋਂ ਪਾਰ
ਹਾਂਜੀ, ਇਹ ਰਾਤ ਸਾਢੇ ਸੱਤ ਵਜੇ ਤੱਕ ਲਾਈਟਾਂ 'ਤੇ ਵੀ ਬੈਠਾ ਜੀ।
ਇਹ ਕਬੂਤਰ।
ਹਾਂਜੀ।
ਤੇ ਬਾਜੀ ਵਾਲੇ ਦਿਨ ਕਿੰਨੇ ਵਜੇ ਬੈਠਾ ਹੈ?
ਬਾਜੀ ਵਾਲੇ ਦਿਨ ਭਾਜੀ ਇਹ ਬੈਠਾ ਸੀ ਚਾਰ ਵੱਜ ਕੇ ਛੱਤੀ ਮਿੰਟ 'ਤੇ।
ਇਹ ਚਾਰ ਤਰੀਕ ਨੂੰ ਕਿੰਨੇ ਵਜੇ ਬੈਠਾ ਸੀ?
ਚਾਰ ਤਰੀਕ ਨੂੰ ਬੈਠਾ ਭਾਜੀ ਇਹ ਕੋਈ ਮੇਰੇ ਖਿਆਲ ਸਾਢੇ ਕੁ ਦਸ ਵਜੇ ਬਹਿ ਗਿਆ। ਹਨੇਰ ਮੀਂਹ ਦਾ ਜਦੋਂ ਕੱਚਾ ਸੀ ਨਾ ਕਬੂਤਰ ਇਹ, ਹਨੇਰ ਮੀਂਹ ਉਦੋਂ ਬੱਦਲੀ।
ਠੀਕ ਹੈ, ਠੀਕ ਹੈ। ਆ ਉਦੋਂ ਤਾਂ ਮਤਲਬ ਹਨੇਰ ਹੋਣ ਕਰਕੇ ਕਬੂਤਰ ਵੀ ਬੜੇ ਲੋਕਾਂ ਦੇ ਪਹਿਲਾਂ ਬਹਿ ਬੂ ਗਏ ਸੀ।
ਹਾਂਜੀ।
ਉਦੋਂ ਤਾਂ ਤੂਫਾਨ, ਬੱਦਲ ਬੁੱਦਲ, ਮੀਂਹ ਵੀ ਪਿਆ ਸੀ ਮੇਰੇ ਖਿਆਲ, ਹੈ ਨਾ?
ਹਾਂਜੀ, ਉੱਦਣ ਹੀ ਇੰਨੇ ਵਜੇ ਬੈਠਾ ਸੀ ਅਤੇ ਜਿੱਦਣ ਮੋਟਰਸਾਈਕਲ ਵਾਲੀ ਸ਼ੀਲਡ ਸੀ ਉੱਦਣ ਇਹ ਚਾਰ ਛੱਤੀ 'ਤੇ ਬੈਠਾ ਜੀ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ, ਉੱਦਾਂ ਇਹਦੀਆਂ ਸ਼ਾਮਾਂ ਤੱਕ ਮਤਲਬ ਕਿ ਡਾਰ ਭਾਈ ਹਾਂਜੀ।
ਡਾਰਾਂ ਦੇ ਵਿੱਚ ਸ਼ਾਮਾਂ ਤੱਕ ਇਹਦੀਆਂ ਡਾਰਾਂ ਗਈਆਂ ਆ। ਠੀਕ ਹੈ ਜੀ, ਠੀਕ ਹੈ ਜੀ। ਤੇ ਦਿਖ ਠੀਕ ਹੈ ਜੀ।
ਇਹ ਇਹਦਾ ਕਲਰ ਜੀ।
ਆਹ ਇਹਦੀ ਬਣਤਰ ਆ ਇਹ ਜੀ। ਠੀਕ ਹੈ ਜੀ, ਦਿਖਾਓ ਦੂਸਰੇ ਕਬੂਤਰ ਹੋਰ।
ਵੇਖੋ ਹੋਣੀ ਕਿ ਜਾਂ ਇਹ ਭਾਜੀ ਆਪਣਾ ਬੱਚਾ ਜੀ ਜਿਹੜਾ ਪੰਜ ਪਰਦਾ ਸੀ।
ਹਾਂਜੀ ਹਾਂਜੀ। ਤੇ ਹੂੰ ਠੀਕ ਹੈ ਜੀ।
ਇਹਦਾ ਇੱਕ ਹਰੀਪੁਰਿਓਂ ਸ਼ਾਲੂ ਵੀਰ ਹੋਣੀ ਸ਼ੀਲਡ ਕਰਾਉਂਦੇ ਜਿਹੜੀ, ਉਹਦੇ ਵਿੱਚ ਭਾਜੀ ਬੱਚੇ ਦਾ ਇਹਨੇ ਨਾਮ ਬਲਕਿ ਪ੍ਰਾਈਜ਼ ਚੁੱਕਿਆ ਜੀ ਉੱਧਰੋਂ।
ਹਾਂਜੀ। ਠੀਕ ਹੈ, ਬਹਾਦਰ ਕਬੂਤਰ ਦਾ ਬੱਚੇ ਦਾ।
ਬਹਾ ਬਹਾਦਰ ਬੱਚੇ ਦਾ, ਹਾਂਜੀ।
ਠੀਕ ਹੈ ਜੀ।
ਅਤੇ ਇੱਕ ਹਿੱਟ ਵੀ ਇਹਨੇ ਉੱਧਰੋਂ ਬੱਚੇ ਦੀ ਚੁੱਕੀ ਨੇ।
ਅੱਛਾ, ਹਿੱਟ ਕਬੂਤਰ ਵੀ ਇਹ ਤੇ ਬਹਾਦਰ ਬੱਚਾ ਵੀ।
ਹਾਂਜੀ, ਇਹ ਬੈਠਾ ਜੇ ਪੰਜ ਵੱਜ ਕੇ ਤੇ ਛੱਤੀ ਮਿੰਟ 'ਤੇ।
ਠੀਕ ਹੈ ਜੀ। ਤੇ ਕੋਟ ਖਾਲਸਾ 'ਚ ਜਿਹੜੀ ਹੋਈ ਸੀ?
ਕੋਟ ਖਾਲਸਾ ਵਾਲੀ ਸ਼ੀਲਡ 'ਚ ਵੀ, ਉਹਦੇ ਵਿੱਚ ਵੀ ਭਾਜੀ ਇਹਨੇ ਹਿੱਟ ਵੀ ਚੁੱਕੀ ਜੇ ਅਤੇ ਬੱਚੇ ਦਾ ਨਾਮ ਉੱਧਰ ਉਹਨਾਂ ਨੇ ਕੈਂਸਲ ਕਰਤਾ ਸੀ।
ਠੀਕ ਹੈ।
ਬੱਚੇ ਦਾ ਨਾਮ ਹੈਗਾ ਸੀ ਪੰਜ ਪਰ ਤੱਕ, ਪਰ ਉਹ ਫਿਰ ਬਾਅਦ 'ਚੋਂ ਉਹਨਾਂ ਨੇ ਕੈਂਸਲ ਕਰਤਾ।
ਠੀ ਹੂੰ ਠੀਕ ਹੈ ਜੀ।
ਅਤੇ ਇਹ ਉੱਧਰੋਂ ਮਤਲਬ ਕਿ ਆਪਣਾ,
ਉਧਰੋਂ ਵੀ ਇਹਨੇ ਬਹਾਦਰ ਕਬੂਤਰ ਦਾ ਲਾ ਲਓ ਤੁਸੀਂ, ਬਹਾਦਰ ਦਾ ਇਨਾਮ ਜਿਹੜਾ ਇਹਨੇ ਵਿਨ ਕੀਤਾ ਆ।
ਹਾਂਜੀ, ਉੱਧਰੋਂ ਵੀ ਬਹਾਦਰ ਦਾ ਹੀ ਕੀਤਾ ਜੇ। ਹਾਂਜੀ।
ਠੀਕ ਹੈ, ਦਿਖਾਈਏ ਇਹਦੀ ਅੱਖ ਉੱਖ ਦਿਖਾਈਏ ਆਪਾਂ, ਪਰ ਕੁੰਦਾ ਦਿਖਾਈਏ।
ਇਹ ਜਿਹੜਾ ਆਪਾਂ ਭਾਜੀ ਤੁਹਾਨੂੰ ਸਭ ਤੋਂ ਪਹਿਲਾਂ ਕਬੂਤਰ ਵਿਖਾਇਆ ਜੇ ਨਾ, ਜਿਹੜਾ ਤੁਹਾਨੂੰ ਕਾਲੇ ਪੱਲਿਆਂ ਵਾਲਾ ਮੈਂ, ਇਹ ਉਹਦਾ ਸਕਾ ਭਰਾ ਜੇ, ਜਿਹੜਾ ਸਵੇਰੇ ਉਦਣ ਬਾਜੀ ਵਾਲੇ ਦਿਨ ਬਹਿ ਗਿਆ ਸੀ ਅੱਠ ਚੌਦਾਂ ਦੇ।
ਹਾਂਜੀ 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 ਠੀਕ ਹੈ ਜੀ। ਆਹ ਉਹ ਤਾਂ ਚਲੋ ਤੁਹਾਡਾ ਕਬੂਤਰ ਬਿਮਾਰ ਹੋ ਗਿਆ ਸੀ ਨਾ।
ਹਾਂ, ਉਹਦਾ ਸਕਾ ਭਰਾ ਜੇ।
ਠੀਕ, ਇਹ ਜੀ ਅੱਖ ਉਹਦੀ, ਤੇ ਤੁਹਾਨੂੰ ਹੁਣ ਇਹਦਾ ਪਰ ਕੁੰਦਾ ਦਿਖਾਉਂਦੇ ਆ।
ਇਹ ਜਿਹੜਾ ਭਾਜੀ
ਇਹ ਜੀ ਇਹਦਾ ਪਰ, ਠੀਕ ਹੈ ਜੀ। ਇਹ ਜੀ ਕਰੀਚ ਹੈਗੇ ਨੇ, ਇੱਧਰ ਦਾ ਪਰ ਦਿਖਾਇਓ। ਇਹ ਇਹਦਾ ਪਰ ਇੱਧਰ ਦਾ, ਠੀਕ ਹੈ ਜੀ। ਤੇ ਇਹ ਪਰਾਂ ਦੀਆਂ ਇਹਦੀਆਂ ਸ਼ੇਪਾਂ ਆ। ਟੇਲ ਦਿਖਾ ਦਿਓ।
ਆਹ ਟੇਲ ਜੇ,
ਇਹ ਟੇਲ ਜੇ, ਠੀਕ ਹੈ ਜੀ। ਇਹ ਇਹਦੇ ਪੰਜੇ ਜੇ, ਠੀਕ ਹੈ ਜੀ।
ਆਹ ਕਲਰ ਜਿਹਦਾ ਭਾਜੀ।
ਆਹ ਇਹਦੀ ਬਣਤਰ ਦੇ ਦਾ ਕਲਰ ਜੇ, ਠੀਕ ਹੈ ਜੀ। ਦਿਖਾਓ ਭਰਾ ਭਾਈ ਹੋਰ ਕਬੂਤਰ। ਹਾਂਜੀ,
ਇੱਕ ਆਹ ਜੇ ਭਾਜੀ ਕਬੂਤਰ ਆਪਣਾ ਜੌਂਸਰਾ ਜੀ, ਇਹ ਜਰਦੱਖਾ ਹੈਗਾ ਜੀ।
ਠੀਕ ਹੈ ਜੀ। ਜੌਂਸਰਾ ਜਰਦੱਖਾ, ਇਹ ਕਿੰਨੇ ਵਜੇ ਬੈਠਾ ਕਬੂਤਰ ਇਹ?
ਹਾਂਜੀ, ਇਹ ਭਾਜੀ ਪੰਜ ਪੱਚੀ ਤੇ ਬੈਠਾ ਉਹਦਨ, ਤੇ ਜਿੱਦਣ ਹਨੇਰ ਸੀ ਉਦਣ ਵੀ ਇਹ ਬਾਰਾਂ ਦੋ ਵੱਜ ਕੇ ਤੇ ਸਤਾਰਾਂ ਮਿੰਟ ਤੇ ਬੈਠਾ ਚਾਰ ਤਰੀਕ ਵਾਲੀ ਸ਼ੀਲਡ 'ਚ।
ਠੀਕ ਹੈ ਜੀ। ਚਾਰ ਤਰੀਕ ਨੂੰ ਜਿਹੜੀ ਸੀ। ਠੀਕ ਹੈ ਜੀ।
ਉਹ ਉਹ 'ਚ ਆਪਣਾ ਤੀਸਰਾ ਨੰਬਰ ਬਣਿਆ ਸੀ।
ਅੱਛਾ ਜੀ।
ਤੇ ਇਹ ਫਿਰ ਬਾਰਾਂ ਜਿਹੜੀ ਗਿਆਰਾਂ ਤਰੀਕ।
ਚਲੋ ਇਹ ਵੀ ਡੇਟ 'ਚ ਦੱਸੋ ਨਾ ਵੀ ਤੀਸਰਾ ਨੰਬਰ ਤੁਹਾਡੀ ਸ਼ਹਿਰ ਵਾਲੀ ਅੰਮ੍ਰਿਤਸਰ 'ਚੋਂ ਬਣਿਆ ਸੀ, ਅਤੇ ਜਿਹੜੇ ਇੱਧਰ ਦੇ ਟੂਰਨਾਮੈਂਟ ਹੋਏ ਸੀ ਉਹਨਾਂ ਵਿੱਚ ਤੁਹਾਡੀ ਫਸਟ ਪੋਜੀਸ਼ਨ ਸੀ ਨਾ, ਉਹ ਵੀ ਦੱਸੋ ਨਾ।
ਹਾਂਜੀ, ਸ਼ਹਿਰ ਵਾਲੀ ਪੂਰੀ। ਹਾਂਜੀ।
ਇੱਕ ਕਿਹੜੀ ਸ਼ਾਲੂ ਵੀਰ ਵੱਲੋਂ?
ਨਹੀਂ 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 ਨਹੀਂ, ਉਹ 'ਚ ਨਹੀਂ ਉੱਡਿਆ ਭਾਜੀ ਇਹ।
ਅੱਛਾ
ਜਿਹੜੀ ਚਾਰ ਤਰੀਕ ਨੂੰ ਇੱਕੋ ਕੱਪ ਹੀ ਸ਼ਹਿਰ ਵਾਲਾ ਇਕੱਲਾ ਸ਼ਾਗਿਰਦਾਂ ਖਲੀਫਿਆਂ ਵਾਲਾ।
ਅੱਛਾ, ਉਹ ਠੀਕ ਠੀਕ। ਚਾਰ ਨੂੰ ਮੈਂ ਮੈਂ ਪੰਜ ਨੂੰ ਕਹਿਣ ਡਿਆ ਸੱਚ, ਉਹ ਪੰਜ ਨੂੰ ਅਠਾਰਾਂ ਨੂੰ ਹੀ, ਗਿਆਰਾਂ ਨੂੰ ਸੱਚ ਆ।
ਨਹੀਂ ਨਹੀਂ, ਗਿਆਰਾਂ ਨੂੰ ਹੀ ਹੈ
ਉਦੋਂ ਉਦੋਂ ਵੀ ਇਹਨੇ ਉਦੋਂ ਕਿੰਨੇ ਵਜੇ ਤੱਕ ਉੱਡਿਆ ਸੀ ਇਹ?
ਇਹ ਭਾਜੀ। ਜਿੱਦਣ ਚਾਰ ਤਰੀਕ ਵਾਲੀ ਸ਼ੀਲਡ ਸੀ ਨਾ, ਉਦਣ ਚਾਰ ਕਬੂਤਰ ਆਪਣੇ ਬੈਠੇ, ਦੋ ਤੇਰਾਂ, ਦੋ ਚੌਦਾਂ ਤੇ ਦੋ ਸੋਲਾਂ ਤੇ ਦੋ ਦੋ ਸਤਾਰਾਂ ਤੇ ਦੋ ਅਠਾਰਾਂ, ਚਾਰ ਕਬੂਤਰ ਉਹਨਾਂ ਵਿੱਚ ਚਾਰਾਂ 'ਚ ਇਹ ਵੀ ਹੈਗਾ ਸੀ।
ਹਾਂਜੀ, ਠੀਕ ਹੈ। ਇਹ ਵੀ ਹੀ, ਠੀਕ ਹੈ ਠੀਕ ਹੈ।
ਹਾਂਜੀ। ਤੇ ਜਿੱਦਣ ਆਪਣੀ ਮੋਟਰਸਾਈਕਲ ਵਾਲੀ ਸ਼ੀਲਡ ਸੀ ਗਿਆਰਾਂ ਤਰੀਕ ਨੂੰ, ਤੇ ਅੰਮ੍ਰਿਤਸਰ ਆਲ ਅੰਮ੍ਰਿਤਸਰ ਦੀ ਜਿੱਦਣ ਸ਼ੀਲਡ ਸੀ, ਉਦਣ ਭਾਜੀ ਇਹ ਬੈਠਾ ਜੇ ਪੰਜ ਪੱਚੀ ਦੇ ਕਬੂਤਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਅਤੇ ਇਹਦੀ ਅੱਖ ਦਿਖਾਈਏ ਆਪਾਂ। ਲਓ ਜੀ, ਤੁਹਾਨੂੰ ਇੱਕ ਕਬੂਤਰ ਪੀ ਲੱਖੇ ਜਰਦ ਅੱਖੇ ਕਬੂਤਰ ਦੀ ਤੁਹਾਨੂੰ ਅੱਖ ਦਿਖਾਉਣ ਲੱਗੇ ਆ। ਤੇ ਸ਼ਾਮ ਦੀਆਂ ਪ੍ਰਵਾਜ਼ਾਂ ਇਹਦੀਆਂ ਗਈਆਂ ਜੀ। ਇਹ ਜਿਹਦੀ ਅੱਖ, ਠੀਕ ਹੈ।
ਇਹ ਵੀ ਲਾਈਟਾਂ ਤੇ ਬਾਇਆ ਜੇ ਭਾਜੀ ਕਬੂਤਰ।
ਅੱਛਾ ਜੀ, ਲਾਈਟਾਂ 'ਤੇ ਬਿਠਾਇਆ ਕਬੂਤਰ ਡਾਰਾਂ ਦੇ ਵਿੱਚ।
ਲਾਈਟਾਂ ਤੇ ਬਾਇਆ ਇਹ ਵੀ। ਹਾਂਜੀ, ਇਹ ਤੇ ਉਹ ਕਾਲੇ ਪੱਲਿਆਂ ਵਾਲਾ ਜਿਹੜਾ ਕਬੂਤਰ ਸੀ ਨਾ, ਦੋਨੇ ਭਾਜੀ ਮਤਲਬ ਕਿ ਛੇ ਸਾਢੇ ਛੇ ਤੋਂ ਪਾਰ ਹੀ ਬਹਿੰਦੇ ਸੀ।
ਹਾਂਜੀ ਹਾਂਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਪਰ ਉਦਣ ਉਦਣ ਤੁਹਾਨੂੰ ਪਤਾ ਜਦੋਂ ਭਾਰ ਪੈਂਦਾ ਮੋਹਰਾਂ ਦਾ ਤੇ ਉਦਣ ਨਹੀਂ ਫਿਰ ਪਤਾ ਹੀ ਉਦਣ ਲੱਗਦਾ ਹਨਾ।
ਹਾਂ, ਇਹ ਤਾਂ ਗੱਲ ਹੈਗੀ, ਪਤਾ ਮੇਨ ਉਦੋਂ ਹੀ ਲੱਗਣਾ ਹੁੰਦਾ, ਡਾਰਾਂ 'ਚ ਭਾਵੇਂ ਜਿੰਨੇ ਮਰਜ਼ੀ ਬਹਿਣ।
ਹਾਂਜੀ, ਬਸ ਬਸ।
ਚਲੋ ਫੇਰ ਵੀ ਤੁਹਾਡੇ ਚਾਰ ਕਿੰਨੇ, ਤਿੰਨ ਕਬੂਤਰ ਪੰਜ ਵਜੇ ਤੋਂ ਬਾਅਦ ਬੈਠੇ ਸੀ?
ਤਿੰਨ ਕਬੂਤਰ, ਹਾਂਜੀ ਭਾਜੀ।
ਠੀਕ ਹੈ। ਅਤੇ ਕਿੰਨੇ ਚ ਚੌਥਾ ਕਬੂਤਰ ਕਿੰਨੇ ਵਜੇ ਬੈਠਾ ਸੀ?
ਚੌਥਾ ਕਬੂਤਰ ਬੈਠਾ ਭਾਜੀ ਆਪਣਾ ਚਾਰ ਵੱਜ ਕੇ ਛੱਤੀ ਮਿੰਟ ਤੇ।
ਅੱਛਾ ਜੀ।
ਹਾਂਜੀ, ਫਿਰ ਪੰਜਵਾਂ ਬੈਠਾ ਜੇ ਪੰਜ ਪੱਚੀ ਤੇ।
ਪ ਪੰਜਵਾਂ? ਠੀਕ ਹੈ ਜੀ।
ਛੇਵਾਂ ਬੱਚਾ ਬੈਠਾ ਜੇ ਪੰਜ ਛੱਤੀ ਤੇ।
ਠੀਕ ਹੈ ਜੀ।
ਫਿਰ ਸੱਤਵਾਂ ਕਬੂਤਰ ਬੈਠਾ ਸੱਤ ਪੰਜ ਬਤਾਲੀ ਤੇ।
ਠੀਕ ਹੈ ਜੀ, ਤਿੰਨ ਕਬੂਤਰ ਪੰਜ ਵਜੇ ਤੋਂ ਬਾਅਦ ਬਿਠਾਏ ਆ, ਠੀਕ ਹੈ ਜੀ।
ਹਾਂਜੀ।
ਤੇ ਬੜੀ ਵਧੀਆ ਪਰਫੋਰਮੈਂਸ ਰਹੀ ਹੈ ਜੀ। ਇਹਦਾ ਪੰ- ਪੱਲਾ ਤੁਹਾਨੂੰ ਦਿਖਾਉਂਦੇ ਆ। ਇਹ ਇਹਦਾ ਪੱਲਾ, ਪੱਲਾ ਤੇ ਬਹੁਤ ਲੈਂਥੀ ਪੱਲਾ ਇਹਦਾ ਨਾ ਜੀ।
ਇਹ ਭਾਜੀ ਇਹਦੇ ਮਾਂ ਪਿਓ ਮੇਰੇ ਸ਼ਾਗਿਰਦ ਕੋਲ ਪਏ ਜੇ।
ਅੱਛਾ ਜੀ।
ਇਹ ਵੀ ਘਰ ਦਾ ਬੱਚਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਮੁੰਡਾ ਆਪਣੇ ਲਾਗੇ, ਇਹ ਆਪਾਂ ਨੂੰ ਦੇ ਦਿੱਤੇ ਇਹਦੇ ਮਾਂ ਪਿਓ।
ਤੇ ਇੱਧਰਲੀ ਸਾਈਡ ਤੇ ਦਿਖਾਇਓ ਪੱਲਾ। ਅੱਛਾ ਜੀ। ਲੋ ਜੀ, ਕਬੂਤਰ ਇੱਥੇ ਉੱਡਦੇ ਪਏ ਆ ਤੇ ਇੱਕ ਇਹਨਾਂ ਦਾ ਮਾਂ ਪਿਓ ਜੰਮੂ ਭੇਜਤਾ ਜੇ ਤੇ ਇੱਕ ਸ਼ਾਗਿਰਦਾਂ ਵੱਲ। ਆਹ ਵੀ ਪੱਲਾ ਚੈੱਕ ਕਰੋ, ਬਾਹਰ ਦੀਆਂ ਇਹਦੀਆਂ ਕੰਨੀ ਦੀਆਂ ਸ਼ੇਪਾਂ। ਠੀਕ ਹੈ ਜੀ। ਤੇ ਟੇਲ ਦਿਖਾਇਓ,
ਆਹ ਟੇਲ ਜੀ।
ਪੰਜੇ ਦਿਖਾਇਓ, ਇਹ ਪੰਜੇ ਤੇ ਬਣਤਰ ਇਹਦੀ ਦਿਖਾ ਦਿਓ। ਇਹ ਜੀ ਇਹਦੀ ਬਣਤਰ। ਠੀਕ ਹੈ ਜੀ। ਹਾਂਜੀ, ਹੁਣ ਕਿੰਨੇ ਕਬੂਤਰ ਹੈਗੇ ਹੋਰ ਦਿਖਾਉਣ ਵਾਲੇ?
ਇੱਕ ਹੀ ਰਹਿ ਗਿਆ ਭਾਜੀ ਆਪਣਾ।
ਇੱਕ ਰਹਿ ਗਿਆ ਕਬੂਤਰ।
ਹਾਂਜੀ।
ਠੀਕ ਹੈ ਜੀ।
ਇਹ ਭਾਜੀ ਆਪਣਾ ਕਬੂਤਰ ਜੀ, ਇਹ ਅਸੀਂ ਪੁੱਟ ਕੇ ਸਰੀ ਕਰਾਇਆ ਸੀ ਤੇ ਇਹਨੂੰ ਅਸੀਂ ਮਾਦੀ ਸਮਝਦੇ ਸੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ, ਪੁੱਟ ਕੇ ਕਿੱਦਾਂ ਮਤਲਬ?
ਜਿੱਦਾਂ ਬੱਚਾ ਤਿੰਨਾਂ ਕੁ ਪਰਾਂ ਦਾ ਸੀ ਤੇ ਆਪਾਂ ਖਿੱਚਤਾ ਸੀ ਇਹਨੂੰ, ਤੇ ਇਹਨੂੰ ਆਪਾਂ ਬਾਹਰ ਦੇ ਪਰ ਖਿੱਚਤੇ, ਵਿਚਲੇ ਨਹੀਂ ਖਿੱਚੇ ਸੀ।
ਠੀਕ ਹੈ, ਠੀਕ ਹੈ। ਬਗਲਾਂ ਨਹੀਂ ਖਿੱਚੇ ਜਾਣੇ।
ਬਗਲਾਂ ਕਾਲੀਆਂ ਸੀ, ਇਹ ਉੱਡਦਾ ਦਬਾਜ ਵੀ ਲੱਗਦਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਵੀ ਭਾਜੀ ਵਿਸਾਖ 'ਚ ਆਪਣੇ ਕੋਲ ਸ਼ਾਮ ਹੀ ਕਰ ਜਾਂਦਾ ਸੀ ਤੇ ਪਲੱਸ ਇਹ ਆ ਵੀ ਇਹ ਕਿਸੇ ਮੌਕੇ ਰਾਤ ਵੀ ਰਹਿ ਜਾਂਦਾ ਰਿਹਾ ਜੇ, ਅਗਲੇ ਦਿਨ ਗਿਆਰਾਂ ਗਿਆਰਾਂ ਵਜੇ ਬੈਠਾ ਜੇ।
ਠੀਕ ਹੈ ਜੀ। ਕਿੰਨੀਆਂ ਕੁ ਰਾਤਾਂ ਰਿਹਾ ਇਹ?
ਇਹਨੂੰ ਇਹ ਦੋ ਤਿੰਨ ਰਾਤਾਂ ਰਿਹਾ ਜੀ ਕਬੂਤਰ।
ਠੀਕ ਹੈ ਜੀ।
ਹਾਂਜੀ,
ਤੇ ਮਤਲਬ ਕਿ ਸ਼ਾਮ ਦੀਆਂ ਪਰਵਾਜ਼ਾਂ ਰਹੀਆਂ ਕਬੂਤਰ ਦੀ।
ਇਹਦੀਆਂ ਸ਼ਾਮ ਦੀਆਂ। ਹਾਂਜੀ,
ਤੇ ਕਿੰਨੇ ਵਜੇ ਬੈਠਾ ਮਤਲਬ ਕਿ ਬਾਜੀ ਵਿੱਚ?
ਇਹ ਭਾਜੀ ਬਾਜੀ ਵਾਲੇ ਦਿਨ ਬੈਠਾ ਜੇ ਪੰਜ ਵੱਜ ਕੇ ਬਤਾਲੀ ਮਿੰਟ 'ਤੇ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਤੇ ਦਿਖਾਓ ਇਹਦਾ ਤੁਸੀਂ ਪਰ ਕੁੰਦਾ ਤੇ ਨਾਲ ਅੱਖ ਇਹਦੀ।
ਇਹਦਾ ਜਿਹੜਾ ਪਿਓ ਸੀ ਨਾ ਭਾਜੀ, ਅੱਤ ਦੀ ਗਰਮੀ ਪਿੱਛੇ ਦੋ ਹਜ਼ਾਰ ਚੌਵੀ 'ਚ ਇੱਕ ਇੱਕ ਵਜੇ ਬਹਿੰਦਾ ਰਿਹਾ ਜੀ ਡਾਰਾਂ 'ਚ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਆਹ ਇਹਦੀ ਅੱਖ ਜੇ। ਤੇ ਇਹ ਕਿੰਨਾ ਚੋਂ ਬਣਾਇਆ ਜੇ?
ਇਹ ਭਾਜੀ ਕਬੂਤਰ ਇਹਦਾ ਪਿਓ ਜਿਹੜਾ ਉਹ ਉਹ ਵੀ ਟੈਡੀਆਂ 'ਚ ਬਣਿਆ ਵਾ ਤੇ ਗਾਂਹ ਮਾਂ ਵੀ ਟੈਡੀ ਲਾਈ ਜੇ, ਤੇ ਇਹ ਉਹਨਾਂ ਟੈਡੀਆਂ 'ਚ ਬਣਿਆ ਜੇ।
ਠੀਕ ਹੈ ਜੀ।
ਮਤਲਬ ਕਿ ਇਹ ਨਾ ਭਾਜੀ ਸੀਜ਼ਨ ਤੋਂ ਬਾਅਦ ਨਾ ਇਹ ਹਿੱਲ ਗਿਆ ਸੀ, ਇਹ ਹਿੱਲ ਗਿਆ ਸੀ ਭਾਜੀ।
ਇਹ ਪਰ ਕੱਟੇ ਦੋ। ਅੱਛਾ ਜੀ।
ਇਹ ਪੂਰਾ ਮਤਲਬ ਕਿ ਇਹ ਝੋਲੇ 'ਚ ਆ ਗਿਆ ਸੀ ਕਿ ਲਗਵੇ ਝੋਲੇ 'ਚ, ਇਹ ਸਿਰ ਐਂ ਕਰ ਗਿਆ ਸੀ ਆਪਣਾ ਕੇ, ਤੇ ਬਸ ਫਿਰ ਇਹਨੂੰ ਗੋਲ ਗਾਲ ਕਰਕੇ ਤੇ ਇਹਦੀ ਥੋੜ੍ਹੀ ਮਿਹਨਤ ਕੀਤੀ ਤੇ ਅੱਜ ਇਹ ਲੱਗਦਾ ਨਹੀਂ ਆ ਵੀ ਇਹ ਹਿੱਲਿਆ ਹੋਊਗਾ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਇਹਦਾ ਇਹ ਬਿਲਕੁਲ ਆ ਵੇਖ ਲਓ ਤੁਸੀਂ, ਅੱਜ ਕਬੂਤਰ ਵੇਖੋ ਤੁਸੀਂ, ਇਹ ਕਬੂਤਰ ਲੱਗਦਾ ਨਹੀਂ ਭਾਜੀ ਇਹ ਹਿੱਲਿਆ ਹੋਊਗਾ।
ਬਿਲਕੁਲ ਜੀ।
ਇਹ ਤਾਂ ਭਾਜੀ ਗੋਲ ਕੀਤਾ ਜੀ। ਆ ਵੇਖੋ, ਆਹ ਦੋ ਪਰ ਇੱਧਰੋਂ ਰਹਿ ਗਏ ਨਾ, ਇੱਕ ਆ ਪਰ ਬਾਹਰ ਦਾ ਰਹਿ ਗਿਆ ਜੀ।
ਅੱਛਾ ਅੱਛਾ ਜੀ, ਪਰ ਤਾਂ ਕੱਟੇ। ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਦੂਜੇ ਧਾਗੇ 'ਚ ਦੇਖੋ।
ਠੀਕ ਹੈ। ਅਜੇ ਬਾਹਰ ਦੇ ਪਰ ਆ ਰਹੇ ਨੇ। ਹਾਂਜੀ।
ਹਾਂਜੀ, ਇਹ ਜਿਹਦਾ ਪਰ ਕੁੰਦਾ ਵੇਖੋ ਤੁਸੀਂ,
ਠੀਕ ਹੈ। ਵੈਸੇ ਵੀ ਪਰ ਪਰ ਕੁੰਦਾ ਵੇਖੋ, ਲੈਂਥਾਂ ਲੰਬੀਆਂ ਹੀ ਆ। ਅਜੇ ਪਰ ਆ ਰਹੇ ਨੇ, ਦਸਵਾਂ ਪਰ ਆਉਣਾ, ਨੌਵਾਂ ਵੀ ਆ ਰਿਹਾ ਹੈ। ਤੇ ਟੇਲ ਦਿਖਾਇਓ।
ਆਹ ਟੇਲ ਜਿਹਦੀ ਭਾਜੀ,
ਆਹ ਟੇਲ ਜੇ। ਤੇ ਦੁਮਾਂ ਸਾਰਿਆਂ ਦੀ ਬੰਦ ਦੁਮਾਂ ਆ ਰਹੀਆਂ ਕਬੂਤਰਾਂ ਦੀਆਂ। ਉੱਡੇ ਹੋਏ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾ ਰਹੇ ਆ, ਦੇਖੋ ਤੁਸੀਂ। ਠੀਕ ਹੈ ਜੀ।
ਆਹ ਪੰਜੇ ਜਿਹਦੇ।
ਆਹ ਇਹਦੇ ਪੰਜੇ ਤੇ ਇਹਦੀ ਬਣਤਰ ਤੁਹਾਨੂੰ ਦਿਖਾਉਂਦੇ ਆ।
ਇਹ ਜੀ ਇਹਦੀ ਬਣਤਰ, ਠੀਕ ਹੈ ਜੀ। ਸ਼ਾਮ ਦਾ ਵੇਲਾ ਹੋ ਗਿਆ। ਇਹ ਜੀ ਕਬੂਤਰ, ਠੀਕ ਹੈ ਜੀ। ਕਿੰਨੇ ਵਜੇ ਬੈਠਾ ਪ੍ਰਭ ਭਾਜੀ?
ਇਹ ਭਾਜੀ ਪੰਜ ਬਤਾਲੀ ਤੇ ਬੈਠਾ ਜੀ।
ਪੰਜ ਬਤਾਲੀ ਤੇ ਕਬੂਤਰ ਬੈਠਾ ਹੈ, ਠੀਕ ਹੈ ਜੀ। ਖੜਤਾ ਤੁਹਾਨੂੰ ਦਿਖਾਉਂਦੇ ਹਾਂ ਬਾਅਦ ਚ ਵਿੱਚ। ਇਹ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਇਆ, ਹੁਣ ਤੁਹਾਨੂੰ ਖੜਤਾ ਖੁੜਤਾ ਦਿਖਾਉਂਦੇ ਕਬੂਤਰਾਂ ਦੀ। ਹਾਂਜੀ, ਆਹ ਕਬੂਤਰ ਜਿਹੜੇ ਟੂਰਨਾਮੈਂਟ ਜਿੰਨਾ ਵਿਨ ਕੀਤਾ, ਮੋਟਰਸਾਈਕਲ ਵਿਨ ਕੀਤਾ ਸੀ, ਆਹ ਕਬੂਤਰਾਂ ਨੇ ਮੋਟਰਸਾਈਕਲ ਵਿਨ ਕੀਤਾ ਸੀ, ਠੀਕ ਹੈ ਜੀ। ਆਹ ਕਬੂਤਰਾਂ ਦੀ ਖੜਤਾਂ ਜੇ, ਤੇ ਤੁਹਾਨੂੰ ਦਿਖਾਉਂਦੇ ਆ ਇਕੱਲੇ ਇਕੱਲੇ ਕਬੂਤਰਾਂ ਦਾ ਬੋਡੀ ਸਟਰਕਚਰ। ਆਹ ਦੇਖੋ ਜੀ, ਇਹ ਜੇ ਕਬੂਤਰ, ਇਹ ਕਬੂਤਰ ਸ਼ਾਮ ਸ਼ਾਮ ਦੀਆਂ ਪ੍ਰਵਾਜ਼ਾਂ ਕਬੂਤਰਾਂ ਨੇ ਦਿੱਤੀਆਂ ਆ, ਠੀਕ ਹੈ ਜੀ। ਇਹ ਕਬੂਤਰ ਜੀ, ਇੱਕ ਹੈ ਕਬੂਤਰ ਗੋਲਡਨ ਤੇ ਇੱਕ ਹੈ ਕਬੂਤਰ ਜੀ, ਠੀਕ ਹੈ ਜੀ। ਇਹ ਸਾਰੇ ਕਬੂਤਰ ਜਿਹੜੇ ਟੂਰਨਾਮੈਂਟ 'ਚ ਉੱਡੇ ਸੀ, ਇਹ ਇਹਨਾਂ ਦੀਆਂ ਖੜਤਾਂ ਜੀ। ਤੇ ਇਹ ਬੱਚਾ ਸੀ ਜਿਹੜਾ ਪੰਜ ਪਰ ਦਾ, ਪੰਜ ਛੱਤੀ ਤੇ ਬੱਚਾ ਬੈਠਾ ਸੀ, ਠੀਕ ਹੈ ਜੀ। ਇਹ ਹੀ ਬੱਚਾ, ਤੇ ਇਹਨੇ ਬੱਚੇ ਦਾ ਵੀ ਜਿਹੜਾ ਨਾਮ ਆ ਉਹ ਵੀ ਹਾਸਲ ਕੀਤਾ ਹੈ, ਠੀਕ ਹੈ। ਬਾਕੀ ਤੁਹਾਨੂੰ ਵੀਡੀਓ ਟੂਰਨਾਮੈਂਟ ਦੇ ਵਿੱਚ ਜਿਹੜੀਆਂ ਦੱਸੀਆਂ ਸਾਰਾ ਕੁਝ, ਜੋ ਵੀ ਇਹਨਾਂ ਟੂਰਨਾਮੈਂਟ ਦੇ ਵਿੱਚ ਅਚੀਵਮੈਂਟ ਕੀਤਾ ਆ, ਉਹ ਸਾਰਾ ਆਪਾਂ ਡਿਟੇਲ 'ਚ ਦੱਸਿਆ ਆ ਪਹਿਲਾਂ ਵੀਡੀਓ ਦੇ ਵਿੱਚ। ਤੁਸੀਂ ਆਹ ਵੀਡੀਓ ਦੀ ਖੜਤ ਵੇਖੋ ਤੇ ਤੁਹਾਨੂੰ ਲਾਗੇ ਚਾਗੇ ਦਾ ਵਿਊ ਵੀ ਦਿਖਾਉਂਦੇ ਆ, ਤੇ ਉਹਦੇ ਪ੍ਰਭ ਵੀਰ ਦਾ ਸੈਟਅਪ ਵੀ ਤੁਹਾਨੂੰ ਵਿਖਾਉਂਦੇ ਆ। ਤੇ ਆਹ ਪ੍ਰਭ ਵੀਰ ਦਾ ਸੈਟਅਪ ਆ, ਠੀਕ ਹੈ ਜੀ। ਇਹ ਜੇ ਸੈਟਅਪ ਇਹਦਾ, ਇੱਥੇ ਇਹਨੇ ਆਪਣੀ ਸਾਰੀ ਕਬੂਤਰਬਾਜੀ ਕਰਨੀ ਹੁੰਦੀ ਆ। ਤੇ ਬੱਦਲ ਹੋ ਗਿਆ ਯਕਦਮ, ਮਾੜੀ ਮਾੜੀ ਬਾਰਿਸ਼ ਵੀ ਹੋ ਰਹੀ ਹੈ। ਤੁਹਾਨੂੰ ਲਾਗੇ ਚਾਗੇ ਦਾ ਵਿਊ ਦਿਖਾਉਂਦੇ ਆ।
ਛੱਤ ਵੀ ਵਿਖਾਓ, ਕਈਆਂ ਨੂੰ ਪਤਾ ਤਾਂ ਹੋਵੇ ਨਾ।
ਆਹ ਵਿਊ ਆ ਜੀ, ਠੀਕ ਹੈ ਜੀ। ਆਸੇ ਪਾਸੇ ਦਾ ਤੁਹਾਨੂੰ ਵਿਊ ਦਿਖਾਉਂਦੇ ਆ। ਆਹ ਦੇਖੋ, ਕੁਝ ਤੁਹਾਨੂੰ ਲਾਗੇ ਚਾਗੇ ਏਰੀਏ ਦੀਆਂ ਛੱਤਾਂ ਵੀ ਜਿਹੜੀਆਂ ਹੈਗੀਆਂ ਲਾਗੇ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਇੱਕ ਆਹ ਛੱਤ ਜੇ, ਠੀਕ ਹੈ ਜੀ। ਤੇ ਛੱਤਾਂ ਤੇ ਬਥੇਰੀਆਂ ਨੇ, ਤੁਹਾਨੂੰ ਥੋੜਾ ਬਹੁਤਾ ਦਿਖਾਉਂਦੇ ਆ। ਇੱਕ ਆਹ ਛੱਤ ਜੇ, ਠੀਕ ਹੈ ਜੀ। ਫਿਰ ਤੁਹਾਨੂੰ ਇੱਕ ਛੱਤ ਹੋਰ ਦਿਖਾਉਂਦੇ ਆ। ਇਹ ਜੇ ਛੱਤ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਆਹ ਫੱਟੀਆਂ ਲੱਗੀਆਂ ਹੋਈਆਂ ਜੀ, ਠੀਕ ਹੈ ਜੀ, ਗੁਰਦੁਆਰੇ ਦੇ ਲਾਗੇ। ਇੱਕ ਆਹ ਛੱਤ ਜੇ, ਠੀਕ ਹੈ ਜੀ। ਤੇ ਇੱਕ ਉਸ ਦੇ ਨਾਲ ਹੀ ਆਹੋ ਪੀਲੇ ਜਾਲ ਦੋ, ਠੀਕ ਹੈ ਜੀ। ਤੇ ਪੀਲੇ ਜਾਲ ਦੇ ਨਾਲ ਹੀ ਇੱਕ ਉਹ ਨੀਲੇ ਜਾਲ ਦੀਆਂ ਫੱਟੀਆਂ ਲੱਗੀਆਂ, ਠੀਕ ਹੈ ਜੀ। ਤੇ ਇੱਕ ਆਹ ਜੇ ਛੱਤ, ਆ ਲਓ ਜੀ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਇਹ ਜੇ ਛੱਤਾਂ, ਠੀਕ ਹੈ ਜੀ। ਇੱਥੇ ਸੰਘਣੀ ਆਬਾਦੀ ਦੇ ਵਿੱਚ ਜਿਹੜੀ ਕਬੂਤਰਬਾਜੀ ਕਰਦੇ ਪਏ ਆ, ਤੇ ਇੱਥੋਂ ਇਨਾਮ ਲਿਆਉਣਾ ਤੇ ਕਬੂਤਰ ਉਡਾਣੇ। ਇਹ ਦੇਖੋ ਜੀ, ਕਿੰਨੀਆਂ ਛੱਤਾਂ ਆ ਲਾਗੇ ਲਾਗੇ। ਇਹ ਤੁਹਾਨੂੰ ਦਿਖਾਉਂਦੇ ਇੱਕ ਆਹ ਛੱਤ ਜਿਹਾ ਦੇਖੋ, ਠੀਕ ਹੈ ਜੀ। ਆਹ ਤਾਂ ਚਲੋ ਤੁਹਾਨੂੰ ਦਿਖਾਈ, ਬਿਲਕੁਲ ਲਾਗੇ ਆ ਇਹ ਛੱਤ। ਉਸ ਤੋਂ ਅੱਗੇ ਵੀ ਤੁਹਾਨੂੰ ਇੱਕ ਛੱਤ ਹੋਰ ਦਿਖਾਉਂਦੇ ਆ। ਆਹ ਦੇਖੋ ਜੀ ਛੱਤਾਂ, ਤੇ ਇਸ ਤਰ੍ਹਾਂ ਹੀ ਛੱਤਾਂ ਬਹੁਤ ਨੇ ਹੋਰ ਵੀ। ਆਹ ਦੇਖੋ, ਇੱਕ ਆਹ ਗੁਲਾਬੀ ਛੱਤ ਦੀ ਜਾਲ ਕੀਤਾ ਆ, ਠੀਕ ਹੈ ਜੀ। ਤੇ ਇੱਧਰ ਵੀ ਤੁਹਾਨੂੰ ਥੋੜ੍ਹਾ ਜਿਹਾ ਵੀ ਦਿਖਾਉਂਦੇ, ਛੱਤਾਂ ਕੁਝ ਹੈਗੀਆਂ ਨੇ ਇੱਧਰ ਵੀ ਲਾਗੇ ਬਿਲਕੁਲ। ਆਹ ਦੇਖੋ ਜੀ, ਇੱਕ ਆਹ ਛੱਤ ਜੇ, ਠੀਕ ਹੈ ਜੀ, ਤੇ ਇੱਕ ਆਹ ਛੱਤ ਜੇ। ਇੱਧਰ ਵੀ ਹੋਰ ਵੀ ਛੱਤਾਂ ਛੁੱਤਾਂ ਹੈਗੀਆਂ ਬਥੇਰੀਆਂ, ਤੁਹਾਨੂੰ ਦਿਖਾਉਂਦੇ ਜੇ ਨਜ਼ਰ ਆਉਂਦੇ। ਤੇ ਆਹ ਛੱਤਾਂ ਇੱਕ ਇੱਕ ਆਹ ਜੇ, ਇੱਕ ਆਹ ਜੇ ਛੱਤ, ਠੀਕ ਹੈ ਜੀ। ਬੱਦਲ ਹੋਣ ਕਰਕੇ ਥੋੜ੍ਹਾ ਜਿਹਾ। ਇੱਕ ਆਹ ਛੱਤ ਜੇ ਕਲੀਅਰ ਨਹੀਂ ਆ ਰਹੀ, ਠੀਕ ਹੈ ਜੀ। ਇੱਧਰ ਵੀ ਹੈਗੀਆਂ ਛੱਤਾਂ। ਲਓ ਜੀ, ਆ ਆਪਣਾ ਇੱਕ ਵੀਰ ਜਿਹੜਾ ਸ਼ਾਗਿਰਦ ਹੋਣ ਜਾ ਰਿਹਾ ਆ, ਤੇ ਇਹ ਵੀਰ ਸ਼ਾਗਿਰਦ ਪ੍ਰਭ ਵੀਰ ਦਾ ਹੋਣ ਲੱਗਾ ਜੇ। ਤੇ ਇਹ ਗੁਰੂ ਵੀਰ ਇਹ ਆਪਣਾ ਗੁਰੂ ਨਾਨਕ ਕਿਹੜੀ ਜਗ੍ਹਾ ਤੋਂ ਆਪਾਂ ਵੀਰ? ਕੋਟ ਖਾਲਸਾ ਤੋਂ ਹੀ ਹੈ। ਇਹ ਆਪਣਾ ਵੀਰ ਪ੍ਰਭ ਵੀਰ ਦਾ ਜਿਹੜਾ ਇਹ ਸ਼ਾਗਿਰਦ ਹੋਣ ਜਾ ਰਿਹਾ, ਤੇ ਇਹ ਵੀ ਵੀਡੀਓ ਨਾਲ ਵਿੱਚ ਲਾਵਾਂਗੇ। ਤੇ ਤਿੰਨ ਸ਼ਾਗਿਰਦ ਆਪਣੇ ਹੋਰ ਹੋਣੇ ਆ, ਉਹ ਵੀ ਜਦੋਂ ਆਉਂਦੇ ਆ ਤੇ ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ, ਠੀਕ ਹੈ ਜੀ। ਤੇ ਕਰੋ ਭਾਈ ਸ਼ੁਰੂ ਤੁਸੀਂ। ਲਓ ਜੀ, ਇਹ ਉਸਤਾਦੀ ਸ਼ਾਗਿਰਦੀ ਰਸਮ ਸ਼ੁਰੂ ਹੋ ਰਹੀ ਹੈ ਜੀ। ਗੁਰੂ ਜਿਹੜਾ ਵੀਰ ਆ ਕੋਟ ਖਾਲਸਾ ਤੋਂ, ਇਹ ਹੁਣ ਆਪਣੇ ਉਸਤਾਦੀ ਸ਼ਾਗਿਰਦੀ ਦੇ ਵਿੱਚ ਇਹ ਆਪਣੇ ਉਸਤਾਦ ਦਾ ਜਿਹੜਾ ਮੂੰਹ ਮਿੱਠਾ ਕਰ ਰਿਹਾ ਕਰਾ ਰਿਹਾ ਆ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਜੀ। ਤੇ ਪ੍ਰਭ ਭਾਜੀ, ਤੁਸੀਂ ਵੀ ਕਰਾਓ ਇਹਨਾਂ ਦਾ ਮੂੰਹ ਮਿੱਠਾ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਇਹ ਉਸਤਾਦੀ ਸ਼ਾਗਿਰਦੀ ਦੀਆਂ, ਠੀਕ ਹੈ ਜੀ।
ਮੁਬਾਰਕਾਂ ਹੋਣ ਜੀ, ਤਾੜੀਆਂ ਮਾਰ ਦਿਓ ਉਸਤਾਦ। ਚੱਲ ਲੂਣ ਖਾ ਲਾ, ਲੂਣ ਖਾ ਕੇ ਤੇ ਮੇਰਾ ਭਰਾ ਹਾਂ।
ਲਓ ਜੀ, ਠੀਕ ਹੈ ਜੀ। ਤੇ ਇਹ ਹੁਣ ਪ੍ਰਭ ਭਾਈ ਦੇ ਪਾਰਟੀ ਦੇ ਵਿੱਚ ਇਹ ਜੁੜ ਗਿਆ ਹੋਇਆ ਗੁਰੂ ਵੀਰ, ਤੇ ਉਸਤਾਦ ਬੋਬੀ ਸੱਪਾਂ ਵਾਲੇ, ਉਸਤਾਦ ਜੀ ਮਨਜੀਤ ਸਿੰਘ ਜੀ ਬੋਬੀ ਸੱਪਾਂ ਵਾਲੇ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਹਾਂਜੀ, ਲਓ ਜੀ, ਆਪਾਂ ਅੱਜ ਵੀਡੀਓ ਬਣਾ ਕੇ ਪ੍ਰਭ ਵੀਰ ਦੀ ਬੈਠੇ ਸੀ, ਤੇ ਸੱਜਣ ਆਏ ਨੇ ਕੁਝ ਪ੍ਰਭ ਵੀਰ ਦੇ ਸ਼ਾਗਿਰਦ ਹੋਣ, ਤੇ ਤੁਹਾਨੂੰ ਇਹਨਾਂ ਦੀ ਵੀਡੀਓ ਦਿੰਨੇ ਹਾਂ, ਆਪਾਂ ਬਣਾਉਂਦੇ ਵੀਡੀਓ ਸ਼ਾਗਿਰਦ ਹੁੰਦਿਆਂ ਦੀਆਂ, ਤੇ ਨਾਲ ਆਪਣੇ ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਵੀਰ ਸ਼ਾਗਿਰਦ ਜਿਹੜੇ ਹੋਣ ਲੱਗੇ ਨੇ, ਠੀਕ ਹੈ ਜੀ।
ਇੱਧਰ ਆਪਣਾ ਨਿਤਿਸ਼ ਵੀਰ ਆ ਤੇ ਇਹ ਅੱਜ ਸ਼ਾਗਿਰਦ ਹੋਣ ਲੱਗਾ ਪ੍ਰਭ ਵੀਰ ਦਾ। ਇੱਧਰ ਲਵ ਵੀਰ ਆ ਤੇ ਇਹ ਗਗਨ, ਠੀਕ ਹੈ ਜੀ। ਅੱਜ ਇਹ ਤਿੰਨੇ ਜਿਹੜੇ ਵੀਰ ਆ ਪ੍ਰਭ ਦੇ ਸ਼ਾਗਿਰਦ ਮਤਲਬ ਕਿ ਹੋਣ ਆਏ ਨੇ, ਠੀਕ ਹੈ ਜੀ। ਤੇ ਇੱਧਰ ਸਾਡੇ ਅੰਕੂ ਵੀਰ ਜੀ, ਠੀਕ ਹੈ ਜੀ, ਇਹ ਵੀ ਆਏ ਨੇ। ਤੇ ਇੱਧਰ ਜੱਸ ਵੀਰ ਜੀ, ਇਹ ਆਪਣੇ ਬ੍ਰਦਰ ਨੇ ਪ੍ਰਭ ਵੀਰ ਦੇ। ਤੇ ਆਪਾਂ ਸ਼ੁਰੂ ਕਰੀਏ ਫਿਰ ਹੈ ਪ੍ਰਭ ਭਾਜੀ, ਸ਼ਗ ਉਸਤਾਦੀ ਸ਼ਾਗਿਰਦੀ ਦੀ ਰਸਮ ਜਿਹੜੀ ਆਪਾਂ ਸ਼ੁਰੂ ਕਰਦੇ ਹਾਂ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਲੋ ਜੀ, ਇੱਧਰ ਨਿਤਿਸ਼ ਵੀਰ ਜਿਹੜਾ ਨਾ ਉਸਤਾਦੀ ਸ਼ਾਗਿਰਦੀ ਦੀ ਰਸਮ ਕਰਨ ਲੱਗਾ ਆ ਤੇ ਉਸਤਾਦ ਆਪਣੇ ਪ੍ਰਭ ਜੀ ਜੀ ਉਹਨਾਂ ਨੂੰ ਲੱਗਾ ਜੇ ਸਨਮਾਨਿਤ ਕਰਨ। ਤੇ ਹਾਂਜੀ ਨਿਤਿਸ਼ ਜੀ, ਕਰੋ ਉਸਤਾਦੀ ਸ਼ਾਗਿਰਦੀ ਦੀ ਜਿਹੜੀ ਸ਼ੁਰੂਆਤ ਆ ਉਹ ਹੋਣ ਜਾ ਰਹੀ ਹੈ। ਲਓ ਜੀ, ਇਹ ਆਪਣੇ ਉਸਤਾਦ ਨੂੰ ਹਾਰ ਦੇ ਨਾਲ ਸਨਮਾਨਿਤ ਕਰ ਰਿਹਾ ਆ ਤੇ ਨਾਲ ਹੀ ਆਪਣਾ, ਹਾਂਜੀ, ਰੱਖੋ ਭਰਨਾ ਇਹਨਾਂ ਦੇ ਸਿਰ ਤੇ, ਠੀਕ ਹੈ ਜੀ। ਤੇ ਪਹਿਲਾਂ ਮੂੰਹ ਮਿੱਠਾ ਕਰਾ ਦਿਓ। ਹਾਂਜੀ, ਪਹਿਲਾਂ ਮੂੰਹ ਮਿੱਠਾ ਕਰਾ ਦਿਓ। ਤੇ ਹਾਂਜੀ, ਲਓ ਜੀ, ਇਹ ਉਸਤਾਦੀ ਸ਼ਾਗਿਰਦੀ ਦੀ ਰਸਮ ਜਿਹੜੀ ਹੋ ਚੁੱਕੀ ਆ ਤੇ ਬਹੁਤ ਬਹੁਤ ਮੁਬਾਰਕਾਂ ਨਿਤਿਸ਼ ਵੀਰ ਤੈਨੂੰ ਵੀ, ਠੀਕ ਹੈ ਜੀ। ਤੇ ਆਦਰ ਕਰੋ, ਆਦਰ ਮੂੰਹ ਮਿੱਠਾ ਤੁਸੀਂ ਵੀ। ਤੇ ਹਾਂਜੀ ਪ੍ਰਭ ਭਾਜੀ, ਇੱਧਰ ਦਿਓ ਇਹਨਾਂ ਨੂੰ ਨਮਕ। ਲਓ ਜੀ, ਇਹ ਖਾ ਕੇ ਤੇ ਹੁਣ ਤੁਸੀਂ ਹਰਾਮ ਨਹੀਂ ਜੇ ਕਰਨਾ, ਠੀਕ ਹੈ ਜੀ। ਤੇ ਪੂਰੀ ਲਾਜ ਨਿਭਾਉਣੀ ਜੇ ਉਸਤਾਦੀ ਦੀ ਸ਼ਾਗਿਰਦੀ ਦੀ, ਠੀਕ ਹੈ ਜੀ। ਤੇ ਇਹ ਨਿਤਿਸ਼ ਵੀਰ ਜਿਹੜਾ ਇਹ ਸ਼ਾਗਿਰਦ ਪ੍ਰਭ ਵੀਰ ਦਾ ਹੋ ਗਿਆ ਤੇ ਪਾਰਟੀ ਵਿੱਚ ਵਾਧਾ ਆਇਆ, ਬਹੁਤ ਬਹੁਤ ਮੁਬਾਰਕਾਂ ਜੀ। ਅੰਕੂ ਵੀਰ ਨੂੰ ਜਿਹੜਾ ਇਹ ਸਨਮਾਨਿਤ ਕਰਦੇ ਨੇ, ਠੀਕ ਹੈ ਜੀ।
ਨਹੀਂ ਭਾਜੀ, ਚਲੋ ਤੁਸੀਂ ਆਏ।
ਹਾਂਜੀ, ਕੋਈ ਨਹੀਂ, ਆਪਣਾ ਸਮ- ਆਪ ਮਿਲ ਜੇਗਾ ਆਪਾਂ ਨੂੰ, ਤੁਸੀਂ ਦੂਜੇ ਵੀਰ ਨੂੰ ਕਰੋ।
ਮੈਂ ਕਿਹਾ ਤੁਸੀਂ ਆਏ ਨਾ ਫੋਨ ਕਰਾਂਗੇ।
ਲਓ ਜੀ, ਇਹ ਆਪਾਂ ਨੂੰ ਸਨਮਾਨਿਤ ਕਰ ਰਹੇ ਨੇ, ਠੀਕ ਹੈ ਜੀ। ਲਿਆਓ ਜੀ, ਲਓ, thank you ਜੀ, ਠੀਕ ਹੈ ਜੀ। ਤੇ ਲਓ ਜੀ, ਆ ਮੁੰਡਾ ਲਵ ਵੀਰ ਜਿਹੜਾ ਹੁਣ ਇਹ ਪ੍ਰਭ ਵੀਰ ਦਾ ਇੱਕ ਦੂਸਰਾ ਸ਼ਾਗਿਰਦ ਜਿਹੜਾ ਹੁਣ ਮਤਲਬ ਹੋਣ ਜਾ ਰਿਹਾ, ਪਹਿਲਾਂ ਨਿਤਿਸ਼ ਹੋਇਆ ਸੀ। ਤੇ ਚਲੋ ਜੀ, ਕਰੋ ਸ਼ੁਰੂਆਤ ਜਿਹੜੀ ਉਸਤਾਦੀ ਸ਼ਾਗਿਰਦੀ ਦੀ ਹੈ, ਠੀਕ ਹੈ ਜੀ। ਤੇ ਕਰੋ ਮੂੰਹ ਮਿੱਠਾ ਕਰਾਓ ਜਰਾ ਉਸਤਾਦ ਜੀ ਹੁਣਾਂ ਦਾ। ਲਓ ਜੀ, ਠੀਕ ਹੈ ਜੀ, ਤੁਸੀਂ ਵੀ ਕਰਾਓ। ਲਓ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹ ਖਾਓ ਜੀ ਆਪਣਾ ਤੁਸੀਂ, ਠੀਕ ਹੈ ਜੀ। ਤੇ ਲਓ ਜੀ, ਠੀਕ ਹੈ ਜੀ, ਇਹ ਵੀ ਸ਼ਾਗਿਰਦ ਹੋ ਗਿਆ ਤੇ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਹਾਂਜੀ, ਇਹ ਹੁਣ ਗਗਨ ਵੀਰ ਆ, ਇਹ ਹੁਣ ਪ੍ਰਭ ਵੀਰ ਦਾ ਸ਼ਾਗਿਰਦ ਹੋਣ ਜਾ ਰਿਹਾ ਜੀ, ਠੀਕ ਹੈ ਜੀ। ਤੇ ਲਓ ਜੀ, ਕਰਾਓ ਉਸਤਾਦ ਜੀ ਉਹਨਾਂ ਦਾ ਮੂੰਹ ਮਿੱਠਾ, ਠੀਕ ਹੈ ਜੀ, ਤੁਸੀਂ ਵੀ ਕਰਾਓ, ਠੀਕ ਹੈ ਜੀ। ਤੇ ਦਿਓ ਇਹਨਾਂ ਨੂੰ। ਲਓ ਜੀ, ਠੀਕ ਹੈ ਜੀ, ਤੇ ਖਾਓ। ਤੇ ਉਸਤਾਦੀ ਸ਼ਾਗਿਰਦੀ ਦੀ ਤੁਹਾਡੀਆਂ ਬਹੁਤ ਬਹੁਤ ਮੁਬਾਰਕਾਂ। ਤੇ ਇਹ ਜੇ ਸਾਰੇ ਵੀਰ ਆਪਣੇ ਬੈਠੇ, ਇਹਨਾਂ ਦੀ ਮੌਜੂਦਗੀ ਦੇ ਵਿੱਚ ਜਿਹੜਾ ਉਸਤਾਦੀ ਸ਼ਾਗਿਰਦੀ ਦੀ ਰਸਮ ਹੋਈ ਆ। ਤੇ ਪ੍ਰਭ ਭਾਈ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਉਸਤਾਦ ਬੋਬੀ, ਉਸਤਾਦ ਮਨਜੀਤ ਸਿੰਘ ਜੀ ਬੋਬੀ ਸੱਪਾਂ ਵਾਲੇ ਪਾਰਟੀ ਵਿੱਚ ਵਾਧਾ ਹੋਇਆ ਤੇ ਸਾਰੀ ਪਾਰਟੀ ਨੂੰ, ਇਸ ਉਸਤਾਦ ਨੂੰ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਠੀਕ ਹੈ ਜੀ। ਤੇ ਇਹ ਤਿੰਨ ਵੀਰ ਆਪਣੇ ਸ਼ਾਗਿਰਦ ਹੋਏ ਨੇ ਅੱਜ ਪ੍ਰਭ ਵੀਰ ਦੇ।
ਜੋ ਕਿ ਆਪਾਂ ਅੱਜ ਵੀਡੀਓ ਜਿਹੜੀ ਬਣਾਈ ਸੀ ਤੇ ਨਾਲ ਹੀ ਇਹ ਬਾਅਦ ਵਿੱਚ ਵੀਡੀਓ ਤੋਂ ਬਾਅਦ ਵਿੱਚ ਫਿਰ ਆਏ ਨੇ ਤੇ ਪ੍ਰਭ ਵੀਰ ਨੇ ਮੈਨੂੰ ਕਿਹਾ ਵੀ ਆਪਾਂ ਨਾਲ ਹੀ ਵੀਡੀਓ ਦੇ ਵਿੱਚ ਜਿਹੜੇ ਮਤਲਬ ਕਿ ਉਸਤਾਦੀ ਸ਼ਾਗਿਰਦੀ ਜਿਹੜੀ ਦੀ ਨਾਲ ਹੀ ਵੀਡੀਓ ਲਾ ਦਈਏ। ਠੀਕ ਹੈ ਜੀ। ਤੇ ਹਾਂਜੀ ਪ੍ਰਭ ਵੀਰ ਜੀ, ਕਹਿਣਾ ਚਾਹੋਗੇ ਕੁਝ ਤੁਸੀਂ? ਓਕੇ।
ਹਾਂਜੀ, ਆਪਾਂ ਤਾਂ ਇਹਨਾਂ ਨੂੰ ਇਹੀ ਕਹਿੰਦੇ ਆ ਵੀ ਆ ਹੁਣ ਜਿੱਦੀ ਸ਼ਾਗਿਰਦੀ ਸਾਡੀ ਲਈ ਆ ਤੇ ਹੁਣ ਸਾਡੇ ਕਹਿਣੇ ਤੇ ਚੱਲਿਓ, ਜਿੱਦਾਂ ਸ਼ੌਂਕ ਸ਼ਿਕਾਰ ਕਰੋਗੇ ਸਾਡੇ ਮਤਲਬ ਕਿ ਅੰਦਰ ਹੀ ਚ ਕਰਿਓ ਜੀ।
ਆਪ ਹੀ ਜੋ ਨੌਲੇਜ ਦਵਾਂਗੇ ਉਸ ਹਿਸਾਬ ਨਾਲ ਚੱਲਿਓ, ਆਪਣੀਆਂ ਵਿੱਚ ਉਸਤਾਦੀਆਂ ਨਾ ਮਾਰਿਓ।
ਹਾਂਜੀ।
ਠੀਕ ਹੈ।
ਹਾਂ ਬਿਲਕੁਲ ਜੀ, ਬਾਕੀ ਇਹਨਾਂ ਨੂੰ ਲੂਣ ਖਵਾਤਾ ਵਾ, ਇਹਨਾਂ ਨੂੰ ਦੱਸ ਦਿੱਤਾ ਵੀ ਲੂਣ ਖਾ ਕੇ ਆਰਾਮ ਨਾਲ ਕਰਿਓ।
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਠੀਕ ਹੈ ਜੀ। ਤੇ ਇੱਧਰ ਸਾਡੇ ਅੰਕੂ ਵੀਰ ਜੀ ਨੇ। ਅੰਕੂ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਇਹੀ ਹੈ ਜੀ, ਜਿਸ ਤਰ੍ਹਾਂ ਉਸਤਾਦ ਕਵੇ ਉਸ ਤਰ੍ਹਾਂ ਮਿਹਨਤ ਕਰਨ ਅਤੇ ਪਰਮਾਤਮਾ ਨੇ ਆਪੇ ਕਹਿੰਦੇ ਮਿਹਨਤ ਦਾ ਫਲ ਦੇ ਦੇਣਾ।
ਠੀਕ ਹੈ। ਬਿਲਕੁਲ ਜੀ, ਆਪਣੀ ਪਾਰਟੀ ਨੂੰ ਨਾਲ ਲੈ ਕੇ ਤੁਰਨ ਤੇ ਆਪਣੀ ਪਾਰਟੀ ਦੇ ਵਿੱਚ ਜੋ ਇਹਨਾਂ ਦਾ ਵਾਧਾ ਆਇਆ ਆ, ਠੀਕ ਹੈ ਜੀ, ਤੇ ਇਹ ਆਪਣੀ ਮੁੰਡੇ 'ਚ ਚਲੋ ਚੜ੍ਹਦੀ ਕਲਾ 'ਚ ਰਹਿਣ ਤੇ ਪਾਰਟੀ ਨੂੰ ਲੈ ਕੇ ਅੱਗੇ ਤੁਰਨ ਤੇ ਵਧੀਆ ਵਧੀਆ ਉਸਤਾਦ ਨੂੰ ਮਤਲਬ ਕਿ ਆਪਣੇ ਨੂੰ ਦੀ ਝੋਲੀ ਵਿੱਚ ਮਤਲਬ ਕਿ ਨਾਮ ਲਿਆ ਕੇ ਪਾਉਣ। ਠੀਕ ਹੈ ਜੀ, ਇਹੋ ਦੁਆ ਕਰਦੇ ਹਾਂ। ਠੀਕ ਹੈ ਜੀ, ਇਹਦੇ ਨਾਲ ਹੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਤੇ ਸਾਰਿਆਂ ਵੀਰਾਂ ਦਾ ਫਿਰ ਤੋਂ ਇੱਕ ਵਾਰ ਇੰਟਰੋਡਕਸ਼ਨ ਕਰਾ ਦੇਣਾ। ਜਸ ਵੀਰ ਜੀ, ਅੰਕੂ ਵੀਰ ਜੀ, ਖਲੀਫਾ ਜੀ, ਪ੍ਰਭ ਖਲੀਫਾ ਜੀ। ਠੀਕ ਹੈ ਜੀ। ਇੱਧਰ ਮੁੰਡਾ ਹੈਗਾ ਜੀ ਆਪਣਾ ਗਗਨ, ਨਿਤਿਸ਼ ਤੇ ਲਵ। ਠੀਕ ਹੈ ਜੀ। ਤੇ ਇੱਧਰ ਸਾਡੇ ਗੋਪੀ ਵੀਰ ਜੀ, ਲਵ ਆਪਣਾ ਪ੍ਰਭ ਵੀਰ ਦੇ ਛੋਟੇ ਬ੍ਰਦਰ ਨੇ। ਠੀਕ ਹੈ ਜੀ। ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਉਸਤਾਦ ਮਨਜੀਤ ਸਿੰਘ ਬੋਬੀ ਸੱਪਾਂ ਵਾਲਿਆਂ ਨੂੰ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਪਾਰਟੀ 'ਚ ਵਾਧਾ ਹੋਇਆ। ਤੇ ਮੇਰੇ Jagmohan pigeon club channel ਵੱਲੋਂ ਫਿਰ ਤੋਂ ਦੁਬਾਰਾ ਤੋਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਫਿਰ ਕਿਸੇ ਨੈਕਸਟ ਵੀਡੀਓ, ਤਦ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।